ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਅਸੀਂ ਇੱਕ ਬਹੁਤ ਹੀ ਵਧੀਆ ਮੈਸੇਜ ਲੈ ਕੇ ਆਏ ਹਾਂ, ਤਾਂ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। 2 ਮਿੰਟਾਂ ਦੀ ਵੀਡੀਓ ਆ, ਸਕਿਪ ਨਾ ਕਰਿਓ। ਹਾਂਜੀ, ਆਜੋ ਦੋਸਤੋ, ਤੁਹਾਨੂੰ ਮਿਲਾਉਣੇ ਆ ਇੱਕ ਡਰਾਈਵਰ ਵੀਰ ਨਾਲ ਅਸੀਂ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਠੀਕ ਹੋ ਜੀ?
ਬਹੁਤ ਵਧੀਆ।
ਤਾਂ ਵੀਰ ਜੀ, ਇੱਕ ਤੁਸੀਂ ਆਪਾਂ ਡਰਾਈਵਰ ਵੀਰ ਆ, ਜੋ ਵੀ ਮਤਲਬ ਕਿ ਗੱਡੀ ਟਰੱਕ ਚਲਾਉਂਦੇ ਆ ਜਾਂ ਮਤਲਬ ਕਿ ਡਰਾਈਵਰੀ ਹਰ ਕੋਈ ਕਰਦਾ, ਹਰ ਇੱਕ ਦੇ ਘਰਾਂ ਦੇ ਵਿੱਚ ਕਾਰ ਜਾਂ ਕੋਈ ਵਾਹਨ ਟਰੈਕਟਰ ਵਗੈਰਾ ਹੁੰਦਾ ਗਾ। ਤਾਂ ਤੁਸੀਂ ਵੀਰ ਜੀ ਕਿਸ ਗੱਲਾਂ ਦਾ ਮਤਲਬ ਧਿਆਨ ਰੱਖਦੇ ਹੋ ਜਦੋਂ ਮਸ਼ੀਨਰੀ ਨੂੰ ਸਟਾਰਟ ਕਰਦੇ ਹੋ, ਗੱਡੀ ਨੂੰ ਸਟਾਰਟ ਕਰਦੇ ਹੋ?
ਹਾਂਜੀ, ਪਹਿਲੀ ਗੱਲ ਆ ਕੇ ਟਾਇਰ ਟੱਟੂ ਖੜਕਾਉਣਾ ਪੈਂਦਾ ਗਾ।
ਹੂੰ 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 ਹਾਂਜੀ।
ਹਵਾ ਪਾਣੀ ਚੈੱਕ ਕਰਨਾ ਪੈਂਦਾ। ਨਟ ਬੋਲਟ ਵਗੈਰਾ ਵੇਖਣੇ ਪੈਂਦੇ, ਡੀਜ਼ਲ ਵੇਖਦੇ ਆ।
ਅੱਛਾ ਜੀ।
ਤੇ ਸਾਰਾ ਕੁਝ ਵੇਖਣ ਤੋਂ ਬਾਅਦ ਗੱਡੀ ਸਟਾਰਟ ਕਰਦੇ ਆ।
ਟਾਇਰ ਵਗੈਰਾ ਸਾਰੇ ਚੈੱਕ ਕਰਦੇ ਹੋ?
ਹਾਂਜੀ, ਟਾਇਰ ਵਗੈਰਾ ਸਾਰੇ ਚੈੱਕ ਕਰਕੇ, ਹਵਾ ਵਗੈਰਾ ਵੇਖ ਕੇ।
ਠੀਕ ਹੈ ਜੀ।
ਨਟ ਵਗੈਰਾ ਵੇਖ ਕੇ।
ਤਾਂ ਦੋਸਤੋ, ਜਿਹੜੀ ਗੱਲ ਮੈਂ ਅੱਜ ਕਹਿਣੀ ਚਾਹਣਾ ਸਾਰਿਆਂ ਨੂੰ ਵੀ ਮਤਲਬ ਕਿ ਇੱਕ ਗਰਮੀ ਦਾ ਮੌਸਮ ਸਟਾਰਟ ਹੋ ਗਿਆ ਹੈਗਾ, ਤਾਂ ਗਰਮੀ ਦੇ ਮੁਤਾਬਕ ਅੱਜ ਕੱਲ ਕੁੱਤੇ ਜਾਂ ਕੋਈ ਜਾਨਵਰ ਗੱਡੀਆਂ ਦੇ ਥੱਲੇ ਆ ਕੇ ਬੈਠ ਜਾਂਦਾ। ਜਿਵੇਂ ਕਿ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾ ਰਿਹਾ, ਆਜੋ ਦਿਖਾਓ ਦੋਸਤੋ। ਜਿਵੇਂ ਕਿ ਆ ਦੇਖੋ, ਗੱਡੀ ਦੇ ਨੀਚੇ ਟਾਇਰਾਂ ਦੇ ਵਿੱਚ ਵੜ ਕੇ ਇਹਨੇ ਮਤਲਬ ਕਿ ਕੁੱਤੇ ਨੇ ਬੈਠਣਾ ਹੁੰਦਾ। ਇਹ ਠੰਡੀ ਜਗ੍ਹਾ ਭਾਲਦਾ ਗਾ ਜਾਂ ਛਾਂ ਭਾਲਦਾ ਗਾ ਬੈਠਣ ਵਾਸਤੇ, ਗਰਮੀ ਦਾ ਸੀਜ਼ਨ ਹੈ। ਤਾਂ ਦੋਸਤੋ, ਮੈਂ ਸਾਰੇ ਡਰਾਈਵਰ ਵੀਰਾਂ ਨੂੰ ਇਹੀ ਬੇਨਤੀ ਕਰਨੀ ਚਾਹਣਾ ਗਾ ਕਿ ਆਪਾਂ ਜਦੋਂ ਵੀ ਮਸ਼ੀਨਰੀ ਸਟਾਰਟ ਕਰਦੇ ਹਾਂ ਤਾਂ ਆਪਾਂ ਨੂੰ ਨੀਚੇ ਇੱਕ ਧਿਆਨ ਮਤਲਬ ਕਿ ਜ਼ਰੂਰ ਮਾਰ ਲੈਣਾ ਚਾਹੀਦਾ, ਜਿਵੇਂ ਕਿ ਕੁੱਤੇ ਵਗੈਰਾ ਜਾਂ ਬਿੱਲੀ ਵਗੈਰਾ, ਕੋਈ ਵੀ ਜਾਨਵਰ ਨੀਚੇ ਬੈਠ ਸਕਦਾ ਗਰਮੀ ਦਾ ਕਰਕੇ, ਤਾਂ ਉਸ ਨੂੰ ਠੰਡ ਚਾਹੀਦੀ ਹੈ, ਮਤਲਬ ਕਿ ਠੰਡਾ ਥਾਂ ਭਾਲਦਾ ਜਾਂ ਮਤਲਬ ਕਿ ਛਾਂ ਭਾਲਦਾ ਗਾ। ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਤੁਸੀਂ ਵੀ ਖਿਆਲ ਰੱਖਿਆ ਕਰੋ ਨਿਗਾਹ ਕਰਕੇ। ਠੀਕ ਹੈ ਜੀ। ਤਾਂ ਮਤਲਬ ਕਿ ਇਹ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਬੇਜ਼ੁਬਾਨਾਂ ਦਾ ਐਵੇਂ ਨੁਕਸਾਨ ਹੋ ਸਕੇ ਗਰਮੀ ਦੇ ਵਿੱਚ ਤਾਂ ਉਹ ਬਹੁਤ ਗਲਤ ਚੀਜ਼ ਹੈ ਜੀ।
ਠੀਕ ਹੈ ਜੀ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਆ।
ਹਾਂਜੀ ਹਾਂਜੀ।
ਟਾਇਰਾਂ ਦੇ ਵਿੱਚ ਵੜ ਕੇ ਬੈਠ ਗਿਆ। ਤੁਹਾਡੇ ਪਲਾਂਟ ਤੇ ਹੋਇਆ ਹੋਊਗਾ ਕੋਈ ਵਾਰਦਾਤ ਇਹ ਜੀ, ਕੋਈ ਹੋਈ ਹੋਊਗੀ ਨਾ?
ਹੋਈ ਹੈ।
ਨੁਕਸਾਨ ਹੋਇਆ ਹੋਊਗਾ।
ਹਾਂਜੀ।
ਤਾਂ ਦੋਸਤੋ, ਤੁਸੀਂ ਵੀ ਜੇ ਮਤਲਬ ਕਿ ਕਹਿਣਾ ਚਾਹੁੰਦੇ ਹੋ ਤਾਂ ਵੀਰਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਤਾਂ ਉਹ ਦੇ ਸਕਦੇ ਹੋ।
ਵੇਖੋ ਜੀ, ਇਹ ਤਾਂ ਵਿਚਾਰਾ ਬੇਜ਼ਬਾਨਾ ਗਾ ਵੀ ਮਤਲਬ ਕਿ ਬੋਲ ਨਹੀਂ ਸਕਦਾ, ਦੱਸ ਨਹੀਂ ਸਕਦਾ। ਇਹਨੇ ਠੰਡੇ ਥਾਂ ਆ ਕੇ ਪੈਣਾ ਹੁੰਦਾ ਗਾ। ਘਰਾਂ ਦੇ ਵਿੱਚ ਵੀ ਟਰੈਕਟਰ ਟਰਾਲੀਆਂ ਥੱਲੇ ਵੜ ਕੇ ਬਹਿ ਜਾਂਦੇ ਹੈਗੇ। ਆਪਾਂ ਕਹਿੰਦੇ ਟਰੈਕਟਰ ਟਰਾਲੀਆਂ ਵੀ ਘਰਾਂ ਦੇ ਵਿੱਚ ਵੀ ਮਾੜਾ ਮੋਟਾ ਦੇਖਭਾਲ ਕਰਕੇ
ਇਹੀ ਮੈਸੇਜ ਹੈ ਵੀ ਤੁਸੀਂ ਖਿਆਲ ਰੱਖੋ ਇਸ ਚੀਜ਼ ਦਾ ਵੀ ਮਤਲਬ ਕਿ ਨਿਗਾਹ ਜ਼ਰੂਰ ਮਾਰੋ ਇੱਕ ਵਾਰੀ।
ਹਾਂਜੀ।
ਨੀਚੇ ਨਿਗਾਹ ਮਾਰ ਕੇ ਫੇਰ ਗੱਡੀ ਨੂੰ ਸਟਾਰਟ ਕਰੋ, ਫੇਰ ਗਾਹਾਂ ਅੱਗੇ ਤੁਰੋ।
ਬਿਲਕੁਲ।
ਠੀਕ ਹੈ ਜੀ, ਕਿਉਂਕਿ ਨਾਲੇ ਤਾਂ ਆਪਣਾ ਮਨ ਖਰਾਬ ਹੁੰਦਾ ਹੈ, ਨੁਕਸਾਨ ਹੁੰਦਾ ਹੈ, ਮੌਤ ਵੀ ਹੋ ਸਕਦੀ ਹੈ, ਬਾਂਹ ਵੀ ਟੁੱਟ ਸਕਦੀ ਹੈ, ਹੱਥ ਪੈਰ ਜਾਂ ਕੁਝ ਵੀ ਹੋ ਸਕਦਾ ਹੈਗਾ ਜਾਨਵਰ ਨੂੰ। ਬਾਕੀ ਇਸ ਮੈਸੇਜ ਨੂੰ ਮਤਲਬ ਕਿ ਤੁਹਾਡੇ ਰਾਹੀਂ ਪਹੁੰਚਾਉਣ ਵਾਸਤੇ ਅਸੀਂ ਵੀਡੀਓ ਬਣਾਈ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ।
ਸਾਰੇ ਵੀਰਾਂ ਨੇ ਗੌਰ ਕਰਨਾ